ਕੁਝ ਲੋਕ ਜਾਣਦੇ ਹਨ ਕਿ ਮੈਂ ਕੱਲ੍ਹ ਕੀ ਸੀ ਅਤੇ ਸਾਰੀ ਦੁਨੀਆ ਜਾਣ ਜਾਵੇਗੀ ਕਿ ਮੈਂ ਕੱਲ੍ਹ ਕੀ ਬਣਾਂਗਾ। ਕੁਝ ਲੋਕਾਂ ਦੇ ਸੀਨੇ ਵਿੱਚ ਦਿਲ ਦੀ ਜਗ੍ਹਾ ਕੈਲਕੂਲੇਟਰ ਹੁੰਦਾ ਹੈ। ਉਹ ਹੱਥ ਮਿਲਾਉਣ ਤੋਂ ਪਹਿਲਾਂ ਹੀ ਹਿਸਾਬ ਲਗਾ ਲੈਂਦੇ ਨੇ ਕਿ ਮੈਨੂੰ ਇਸ ਤੋਂ ਕਿੰਨਾ ਕੁ ਫਾਇਦਾ ਹੋਣ ਵਾਲਾ ਹੈ। ਅਸੀਂ ਮੁਸ਼ਕਲਾਂ ਉਦੋਂ ਦੇਖਦੇ ਹਾਂ ਜਦੋਂ ਅਸੀਂ ਆਪਣੇ ਟੀਚੇ 'ਤੇ ਧਿਆਨ ਨਹੀਂ ਦਿੰਦੇ। ਜਦੋਂ ਚੁੱਪ ਰਹਿਣ ਵਾਲਾ ਇਨਸਾਨ ਚੀਖਣ ਲੱਗ ਜਾਵੇ ਤਾਂ ਫਿਰ ਸਮਝ ਲੈਣਾ ਕਿ ਹੁਣ ਹੱਦ ਪਾਰ ਹੋ ਚੁੱਕੀ ਹੈ। ਹਰ ਨਵੀਂ ਸ਼ੁਰੂਆਤ ਵਿਅਕਤੀ ਨੂੰ ਥੋੜ੍ਹਾ ਡਰਾਉਂਦੀ ਹੈ, ਪਰ ਯਾਦ ਰੱਖੋ ਕਿ ਸਫਲਤਾ ਮੁਸ਼ਕਲਾਂ ਤੋਂ ਬਾਅਦ ਹੀ ਦਿਖਾਈ ਦਿੰਦੀ ਹੈ। ਜੇਕਰ ਬੀਤਿਆ ਹੋਇਆ ਪਲ ਤੁਹਾਨੂੰ ਪਰੇਸ਼ਾਨ ਕਰ ਰਿਹਾ ਹੈ ਤਾਂ ਫਿਰ ਇਹੀ ਸਮਾਂ ਹੈ ਉਸ ਨੂੰ ਭੁਲਾ ਦੇਣ ਦਾ। ਹਰ ਵਿਅਕਤੀ ਨੂੰ ਦੂਜਿਆਂ ਦੀਆਂ ਗਲਤੀਆਂ ਤੋਂ ਸਿੱਖਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਕਿਸੇ ਦੀ ਵੀ ਜ਼ਿੰਦਗੀ ਇੰਨੀ ਨਹੀਂ ਹੁੰਦੀ ਕਿ ਉਹ ਆਪਣੀਆਂ ਗਲਤੀਆਂ ਕਰਕੇ ਸਿੱਖ ਸਕੇ। ਜਿਹੜਾ ਬੰਦਾ ਕਿਸੇ ਦੀ ਵੀ ਨਜ਼ਰ ਵਿੱਚ ਬੁਰਾ ਨਹੀਂ ਹੈ ਤਾਂ ਸਮਝ ਜਾਓ ਕਿ ਉਹ ਬਹੁਤ ਚਲਾਕ ਹੈ ਤੇ ਉਹ ਕਿਸੇ ਦਾ ਸਕਾ ਨਹੀਂ ਹੈ। ਕਿਸੇ ਨੂੰ ਸਮਾਂ ਅਤੇ ਸਮਝ ਇਕੱਠੇ ਨਹੀਂ ਮਿਲਦੀ, ਕਿਉਂਕਿ ਅਕਸਰ ਜਦੋਂ ਸਮਾਂ ਹੁੰਦਾ ਹੈ ਤਾਂ ਅਸੀਂ ਸਮਝ ਨਹੀਂ ਪਾਉਂਦੇ ਅਤੇ ਜਦੋਂ ਅਸੀਂ ਸਮਝ ਲੈਂਦੇ ਹਾਂ ਤਾਂ ਸਮਾਂ ਚਲਾ ਜਾਂਦਾ ਹੈ। ਇਹ ਇੱਕ ਗੱਲ ਆਮ ਦੇਖਣ ਨੂੰ ਮਿਲਦੀ ਹੈ ਕਿ ਜਿਹੜਾ ਸੱਚਾ, ਸਿੱਧਾ ਅਤੇ ਇਮਾਨਦਾਰ ਬੰਦਾ ਹੁੰਦਾ ਹੈ, ਉਹਦੀ ਇੱਜ਼ਤ ਕੋਈ ਨਹੀਂ ਕਰਦਾ ਤੇ ਜਿਹੜਾ ਬੰਦਾ ਝੂਠ ਬੋਲਦਾ ਹੈ, ਬੇਈਮਾਨੀ ਕਰਦਾ ਹੈ, ਉਹ ਸਭ ਨੂੰ ਚੰਗਾ ਹੀ ਲੱਗਦਾ ਹੈ। ਇੱਕ ਗੱਲ ਹਮੇਸ਼ਾ ਯਾਦ ਰੱਖੋ, ਤੁਹਾਨੂੰ ਉਹਨਾਂ ਲੋਕਾਂ ਨਾਲ ਸਮੱਸਿਆ ਨਹੀਂ ਹੋਣੀ ਚਾਹੀਦੀ ਜੋ ਤੁਹਾਨੂੰ ਪਸੰਦ ਨਹੀਂ ਕਰਦੇ। ਤੁਹਾਨੂੰ ਉਹਨਾਂ ਲੋਕਾਂ ਨਾਲ ਸਮੱਸਿਆ ਹੋਣੀ ਚਾਹੀਦੀ ਹੈ ਜੋ ਤੁਹਾਨੂੰ ਪਸੰਦ ਕਰਨ ਦਾ ਦਿਖਾਵਾ ਕਰਦੇ ਹਨ। ਇਸ ਲਈ ਮਤਲਬੀ ਲੋਕਾਂ ਨੂੰ ਫੋਨ ਵਿੱਚੋਂ ਹੀ ਨਹੀਂ ਸਗੋਂ ਜ਼ਿੰਦਗੀ ਵਿੱਚੋਂ ਵੀ ਡਿਲੀਟ ਕਰ ਦਿਓ। ਇੱਥੇ ਹਰ ਕਿਸੇ ਨੂੰ ਦਰਾੜਾਂ 'ਚੋਂ ਝਾਕਣ ਦੀ ਆਦਤ ਹੈ। ਦਰਵਾਜ਼ਾ ਖੋਲ੍ਹੋ ਤਾਂ ਕੋਈ ਪੁੱਛਣ ਤੱਕ ਨਹੀਂ ਆਉਂਦਾ। ਸਾਨੂੰ ਹਮੇਸ਼ਾ ਉਹਨਾਂ ਲੋਕਾਂ ਦੀ ਜ਼ਰੂਰਤ ਹੁੰਦੀ ਹੈ ਜੋ ਸਾਨੂੰ ਸਾਡੀਆਂ ਗਲਤੀਆਂ ਬਾਰੇ ਦੱਸਦੇ ਹਨ। ਅਸੀਂ ਇਸ ਤਰ੍ਹਾਂ ਹੀ ਖੁਦ 'ਚ ਸੁਧਾਰ ਲਿਆ ਸਕਦੇ ਹਾਂ। ਜ਼ਿੰਦਗੀ 'ਚ ਦੋ ਤਰ੍ਹਾਂ ਦੇ ਇਨਸਾਨਾਂ ਨੂੰ ਕਦੇ ਨਾ ਭੁੱਲਿਓ, ਇੱਕ ਉਹ ਜਿਨ੍ਹਾਂ ਨੇ ਤਕਲੀਫ਼ ਦਿੱਤੀ ਅਤੇ ਦੂਸਰੇ ਉਹ ਜਿਨ੍ਹਾਂ ਨੇ ਤਕਲੀਫ਼ ਵਿੱਚ ਸਾਥ ਦਿੱਤਾ। ਦੋਸਤੋ, ਦੁਨੀਆ ਵਿੱਚ ਰਹਿਣ ਲਈ ਸਭ ਤੋਂ ਵਧੀਆ ਥਾਂ ਜਾਂ ਤਾਂ ਕਿਸੇ ਦੇ ਦਿਲ ਵਿੱਚ ਰਹਿਣਾ ਹੈ ਜਾਂ ਕਿਸੇ ਦੀਆਂ ਦੁਆਵਾਂ ਵਿੱਚ ਰਹਿਣਾ ਹੈ।
ਸੱਚੇ ਦਿਲ ਤੋਂ ਤੁਹਾਨੂੰ ਚਾਹੁਣ ਵਾਲਾ ਤੁਹਾਡੇ ਨਾਲ ਹਰ ਤਰ੍ਹਾਂ ਦੀ ਤੇ ਹਰ ਮਾਮਲੇ 'ਤੇ ਗੱਲ ਕਰੇਗਾ, ਪਰ ਧੋਖਾ ਦੇਣ ਵਾਲਾ ਹਮੇਸ਼ਾ ਤੁਹਾਡੇ ਨਾਲ ਸਿਰਫ਼ ਪਿਆਰ ਭਰੀਆਂ ਗੱਲਾਂ ਹੀ ਕਰੇਗਾ। ਇੱਕ ਗੱਲ ਹਮੇਸ਼ਾ ਯਾਦ ਰੱਖੋ, ਕਿਸੇ ਦੇ ਸਾਹਮਣੇ ਤਰਲੇ ਕਰਨ ਨਾਲ ਨਾ ਇੱਜ਼ਤ ਮਿਲਦੀ ਹੈ ਨਾ ਮੁਹੱਬਤ। ਇਸ ਲਈ ਆਪਣੇ ਆਪ 'ਤੇ ਯਕੀਨ ਰੱਖੋ, ਜੋ ਕਿਸਮਤ 'ਚ ਹੋਵੇਗਾ ਤਾਂ ਖੁਦ ਚੱਲ ਕੇ ਆਵੇਗਾ। ਸੱਚੀ ਮੁਹੱਬਤ ਕਰਨ ਦੇ ਬਾਅਦ ਵੀ ਜੇਕਰ ਕੋਈ ਤੁਹਾਡਾ ਨਹੀਂ ਹੁੰਦਾ ਤਾਂ ਰੋਇਓ ਨਾ, ਕਿਉਂਕਿ ਤੁਸੀਂ ਉਸ ਨੂੰ ਗਵਾਇਆ ਹੈ ਜੋ ਤੁਹਾਡਾ ਹੈ ਹੀ ਨਹੀਂ ਸੀ।